ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਉਹੀ ਬੱਚੇ ਨੇ ਜਿਨ੍ਹਾਂ ਨੂੰ ਆਪਾਂ ਰੈਸਕਿਊ ਕਰਕੇ ਲੈ ਕੇ ਆਏ ਸੀ। ਇਹਦੇ ਕੀੜੇ ਪਏ ਹੋਏ ਸੀ। ਇਹ ਹੁਣ ਬਿਲਕੁਲ ਠੀਕ ਹੈ। ਇਹਦਾ ਨਾ ਇਹਦਾ ਜਵਾੜਾ ਪਾਟ ਗਿਆ ਸੀਗਾ। ਇਹਦੇ ਤੇ ਤਾਂ ਪੰਜ ਛੇ ਹਜ਼ਾਰ ਰੁਪਈਆ ਲੱਗ ਗਿਆ, ਪਰ ਇਹ ਹੁਣ ਬਿਲਕੁਲ ਠੀਕ ਆ। ਤੋ ਅਸੀਂ ਇਹ ਨਾਲ ਵਾਲੀ ਬਿਲਡਿੰਗ ਆ ਨਾ, ਇਹ ਦੇਖ ਰਹੇ ਹੋ ਨਾ, ਇਹ ਨਾਲ ਵਾਲੀ ਬਿਲਡਿੰਗ ਇੱਥੋਂ ਚੱਕ ਕੇ ਲੈ ਕੇ ਆਈ ਤੀ। ਇੱਥੇ ਇਹਦੀ ਮੰਮੀ ਰਹਿੰਦੀ ਹੈਗੀ। ਤੋ ਆਪਾਂ ਛੱਡਣ ਵੀ ਗਏ, ਪਰ ਇਹ ਹੁਣ ਜਾਂਦੇ ਨਹੀਂ ਹੈਗੇ। ਇਹ ਹੁਣ ਜਾਂਦੇ ਨਹੀਂ ਹੈਗੇ, ਇੱਥੇ ਹੀ ਰਹਿੰਦੇ ਨੇ। ਠੀਕ ਹੈ ਕਿ ਪਹਿਲਾਂ ਵੀ ਆਪਣੇ ਕੋਲੇ ਪੰਜ ਛੇ ਪਹਿਲਾਂ ਹੈਗੇ ਨੇਗੇ, ਹਨਾ, ਤੇ ਹੁਣ ਦੋ ਇਹ ਹੋ ਗਏ। ਤੋ ਉੱਦਾਂ ਤਾਂ ਚੱਲ ਖਾਣ ਪੀਣ ਦਾ ਤਾਂ ਸਰੀ ਜਾਂਦਾ ਤੀ, ਅਸੀਂ ਕਰੀ ਜਾਂਦੇ ਜਿੱਦਾਂ ਵੀ ਕਰਕੇ, ਪਰ ਜਿੱਦਾਂ ਇੱਦਾਂ ਆ ਜਾਂਦੇ ਨੇ ਤਾਂ ਬਹੁਤ ਔਖਾ ਹੋ ਜਾਂਦਾ ਗਾ ਇੰਨਾ ਪੈਸਾ ਕੱਢਣਾ, ਹਨਾ। ਇਸ ਕਰਕੇ ਨਾ ਮੈਂ ਕਦੇ ਨਹੀਂ ਪਹਿਲਾਂ ਕਦੇ ਵੀ ਅਸੀਂ ਇਹ ਨਹੀਂ ਬੋਲਦੇ ਹੈਗੇ ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰੋ, ਪਰ ਪਲੀਜ਼ ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰਿਆ ਕਰੋ, ਕਿਉਂਕਿ ਅਸੀਂ ਇੱਕ ਪੁੰਨ ਦਾ ਕੰਮ ਕਰ ਰਹੇ ਹਾਂਗੇ, ਹਨਾ। ਤੋ ਕਿੰਨਾ ਵੀ ਪੈਸਾ ਬੰਦਾ ਕਿੰਨਾ ਵੀ ਕਮਾਉਂਦਾ ਹੋਵੇ, ਪਰ ਇੰਨਾ ਪੈਸਾ ਕੱਢਣਾ ਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਸਾਨੂੰ ਮੰਗਣ ਦੀ ਵੀ ਨਹੀਂ ਆਦਤ ਹੈਗੀ ਕਿ ਆਪਾਂ ਵੀਡੀਓ ਪਾ ਦਈਏ ਕਿ ਸਾਨੂੰ ਕਰ ਦਿਆ ਕਰੋ, ਕੋਈ ਡੋਨੇਟ ਕਰ ਦਿਆ ਕਰੋ ਜਾਂ ਕੁਛ ਵੀ। ਆਪਾਂ ਨੇ ਨਹੀਂ ਮੰਗਣਾ ਹੈਗਾ। ਤੋ ਪਲੀਜ਼ ਇੰਨੀ ਕੁ ਕਿਰਪਾ ਕਰਕੇ ਸਾਡੀਆਂ ਵੀਡੀਓ ਨੂੰ ਲਾਇਕ ਸ਼ੇਅਰ ਕਰ ਦਿਆ ਕਰੋ। ਅਸੀਂ ਕੁਛ ਵੀ ਨਹੀਂ, ਜੋ ਵੀ ਇੱਥੋਂ ਕੋਈ ਸਾਨੂੰ ਪੈਸਾ ਆਇਆ ਕਰੂਗਾ ਨਾ, ਸਾਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਆ ਦੇਖੋ, ਬਾਬਾ ਜੀ ਦੀ ਕਿਰਪਾ ਨਾਲ ਆਪਾਂ ਨੂੰ ਰੱਬ ਨੇ ਸਭ ਕੁਝ ਦਿੱਤਾ ਗਾ, ਘਰ-ਬਾਰ ਸਭ ਕੁਝ। ਆਪਾਂ ਨਹੀਂ ਸਾਨੂੰ ਜ਼ਰੂਰਤ ਹੈਗੀ ਇੱਦਾਂ ਦੇ ਪੈਸਿਆਂ ਦੀ, ਪਰ ਜਿੰਨਾ ਵੀ ਕਿਤੇ ਜੇ ਇੱਦਾਂ ਦਾ ਕੋਈ ਹੋ ਵੀ ਗਿਆ, ਕੋਈ ਪੈਸਾ ਸਾਨੂੰ ਆਉਣ ਲੱਗ ਗਿਆ, ਤਾਂ ਅਸੀਂ ਬੇਜ਼ਬਾਨਾਂ ਦੀ ਹੀ ਸੇਵਾ ਕਰਿਆ ਕਰਾਂਗੇ। ਤੁਹਾਡਾ ਕੋਈ ਵੀ ਅਸੀਂ ਕਿਸੇ ਦਾ ਵੀ ਪੈਸਾ ਅਸੀਂ ਇੱਦਾਂ ਨਹੀਂ ਲਾਉਂਦੇ ਹੈਗੇ ਵੀ ਕਿਸੇ ਤੋਂ ਮੰਗ ਕੇ ਅਸੀਂ ਆਪਦਾ ਘਰ ਚਲਾ ਲਈਏ। ਨਹੀਂ ਨਹੀਂ, ਸਾਡਾ ਘਰ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਹੈਗਾ। ਤਾਂ ਬਸ ਮੈਨੂੰ ਇੱਕ ਇਹਨਾਂ ਦਾ ਹੁੰਦਾ ਗਾ ਕਿ ਮੈਂ ਇਹਨਾਂ ਦੀ ਸੇਵਾ ਕਰਾਂ। ਅਤੇ ਪਹਿਲਾਂ ਤਾਂ ਮੈਂ ਕੰਮ ਕਰਦੀ ਹੁੰਦੀ ਸੀਗੀ, ਸਿਲਾਈ ਕਰਦੀ ਤੀ। ਹੁਣ ਇੱਕ ਸਾਲ ਤੋਂ ਨਾ ਮੇਰੀ ਸਿਹਤ ਬਿਲਕੁਲ ਠੀਕ ਨਹੀਂ ਰਹਿੰਦੀ ਹੈਗੀ। ਮੇਰੀ ਸਰਜਰੀ ਹੋਈ ਤੀ, ਉਸ ਤੋਂ ਬਾਅਦ ਨਾ ਮੈਂ ਬਸ ਸਿਹਤ ਮੇਰੀ ਬਹੁਤ ਡਾਊਨ ਰਹਿਣ ਲੱਗ ਗਈ। ਪਰ ਸੇਵਾ ਭਾਵਨਾ ਦਾ ਮੈਨੂੰ ਬਹੁਤ ਹੁੰਦਾ ਗਾ ਕਿ ਬਸ ਮੈਂ ਸੇਵਾ ਕਰਾਂ, ਪਤਾ ਨਹੀਂ ਜ਼ਿੰਦਗੀ ਦੇ ਕਿੰਨੇ ਕੁ ਪਲ ਬਚੇ ਹੋਏ ਨੇਗੇ, ਤਾਂ ਕਿ ਮੈਂ ਇਹਨਾਂ ਬੱਚਿਆਂ ਦੇ ਲੇਖੇ ਲਾ ਦਾਂ, ਹੈ ਨਾ। ਪਲੀਜ਼ ਸਾਡੀਆਂ ਵੀਡੀਓ ਨੂੰ ਲਾਇਕ ਸ਼ੇਅਰ ਕਰਿਆ ਕਰੋ ਤਾਂ ਕਿ ਮੈਂ ਇਹਨਾਂ ਦੀ ਸੇਵਾ ਕਰ ਸਕਾਂ। ਥੋੜ੍ਹਾ ਜਿਹਾ ਯੋਗਦਾਨ ਪਾਇਆ ਕਰੋ ਤੁਸੀਂ ਵੀ, ਤੁਹਾਡੀ ਵੀ ਸੇਵਾ ਲੱਗ ਜੂਗੀ ਇਹ। ਕਿਰਪਾ ਕਰਕੇ ਰਿਕੁਐਸਟ ਹੈ।